ਕਹਾਣੀ ਪੈਸੇ ਦੀ ਖੇਡ, ਲੇਖਿਕਾ ਕਿਰਨਦੀਪ ਕੌਰ ਭਾਈ ਰੂਪਾ ਕਿਰਨ। ਵੇ ਨਿੰਮਿਆ, ਛਟੀਆਂ ਦਾ ਲਿਆ ਥੱਬਾ ਚੱਕ ਕੇ, ਰੋਟੀਆਂ ਪਕਾਵਾਂ ਫਿਰ। ਇੱਥੇ ਕਿਹੜਾ ਸਿਲੰਡਰ ਭਰਾਇਆ ਜਿਹੜਾ ਪੰਜ ਮਿੰਟਾਂ 'ਚ ਰੋਟੀਆਂ ਲਾਹ ਦਿਊਂ। ਕਮਰੇ ਵਿੱਚ ਬੈਠਾ ਨਿੰਮੇ ਦਾ ਭਾਪਾ ਰਾਮਾ ਬੋਲਿਆ, ਹੁਣ ਗੈਸ ਦੱਸ ਮੈਂ ਆਪਦੇ ਝਾਟੇ ਨਾਲ ਭਰਾ ਦਿਆਂ? ਪਤਾ ਕਿੰਨਾ ਮਹਿੰਗਾ, ਨਾਲੇ ਆਪ ਤੈਨੂੰ ਪਤਾ ਵੀ ਆ ਕਿਹੜੇ ਹਾਲਾਤਾਂ 'ਚੋਂ ਗੁਜ਼ਰਦੇ ਪਏ ਆਂ ਆਪਾਂ। ਛਿੰਦੀ: ਆਹੋ ਪਤਾ ਮੈਨੂੰ, ਪਰ ਇੱਕ ਗੱਲ ਦਾ ਮੈਨੂੰ ਨਹੀਂ ਅੱਜ ਤੱਕ ਪਤਾ ਲੱਗਿਆ ਵੀ ਤੇਰੀ ਕਮਾਈ ਜਾਂਦੀ ਕਿੱਥੇ ਆ। ਆਪਾਂ ਤਾਂ ਨਪੁੱਤਿਆਂ ਦਾ ਕਦੇ ਚੱਜ ਦਾ ਪਾ ਹੰਢਾ ਕੇ ਵੀ ਨਹੀਂ ਵੇਖਿਆ ਲੋਕਾਂ ਵਾਂਗੂੰ। ਵੇਖ ਲਾ ਲੋਕਾਂ ਦੀਆਂ ਤੀਵੀਆਂ ਦੇ ਚੜ੍ਹਦੇ ਤੋਂ ਚੜ੍ਹਦੇ ਸੂਟ ਪਾਏ ਹੁੰਦੇ ਆ, ਪਰ ਆਹ ਵੇਖ ਲਾ ਤਿੰਨ ਸੂਟ ਆ ਘਸੇ ਪਏ ਆ ਉਹ ਵੀ। ਰਾਮਾ: ਲੋਕਾਂ ਦੀ ਆਪਾਂ ਕੀ ਰੀਸ ਕਰ ਲਾਂਗੇ, ਜੱਗ ਨਹੀਂ ਜਿੱਤਿਆ ਜਾਂਦਾ ਛਿੰਦੀਏ। ਕੋਈ ਨਾ ਅਗਲੇ ਵਾਰੀ ਭਰਾ ਲਾਂਗੇ ਗੈਸ, ਹੁਣ ਤੂੰ ਚੁੱਲ੍ਹੇ 'ਤੇ ਹੀ ਲਾ ਦੇ ਰੋਟੀਆਂ, ਜਵਾਕ ਸਕੂਲ ਜਾਣ ਕਣੀਓਂ ਬੈਠੇ ਆ, ਨਾਲੇ ਮੈਂ ਵੀ ਕੰਮ 'ਤੇ ਜਾਣਾ ਫਿਰ। ਛਿੰਦੀ: ਆਹ ਬੂਰੇ ਆਲੀ ਅੰਗੀਠੀ ਜਿਹੀ ਲਿਆ ਦੇ, ਪਾਣੀ ਤੱਤਾ ਛੇਤੀ ਹੋ ਜਾਂਦਾ ਉਹਦੇ 'ਚ। ਰਾਮਾ: ਕੋਈ ਨਾ, ਹੁਣ ਤੂੰ ਐਂ ਕਰ ਰੋਟੀ ਲਾਹ ਤੇ ਮੈਂ ਜਾਵਾਂ ਕੰਮ 'ਤੇ, ਬਾਕੀ ਤੂੰ ਫਿਕਰ ਨਾ ਕਰਿਆ ਕਰ, ਮੇਰੇ ਤੋਂ ਜਿੰਨਾ ਹੁੰਦਾ ਓਨਾ ਕਰੀ ਜਾਨਾਂ, ਅੱਡੀਆਂ ਚੱਕ ਕੇ ਫਾਹਾ ਨਹੀਂ ਲੈ ਸਕਦੇ, ਮੁਟਿਆਰ ਹੋ ਰਹੀਆਂ ਧੀਆਂ ਵੀ ਮੇਰੀਆਂ। ਛਿੰਦੀ ਮਨ ਹੌਲਾ ਜਿਹਾ ਕਰਦੀ ਬੋਲੀ, ਧੀਆਂ ਦੀ ਟੈਨਸ਼ਨ ਤਾਂ ਜੰਮਦਿਆਂ ਦੀ ਹੋਣ ਲੱਗ ਪੈਂਦੀ ਆ, ਪਰ ਤੂੰ ਵੀ ਨਾ ਬਾਹਲਾ ਸੋਚਿਆ ਕਰ, ਮੈਨੂੰ ਤਾਂ ਘਬਰਾ ਜਿਹਾ ਆ ਜਾਂਦਾ ਤਾਂ ਬੋਲ ਪੈਂਨੀ ਆਂ। ਛਿੰਦੀਏ, ਐਤਕੀਂ ਸਿਆਲ 'ਚ ਤੈਨੂੰ ਵਧੀਆ ਸੂਟ ਲੈ ਕੇ ਦੇਣਾ, ਤੇਰੀ ਰੂਹ ਖੁਸ਼ ਕਰ ਦੇਣੀ ਆ ਮੈਂ। ਛਿੰਦੀ ਦੇ ਬੁੱਲ੍ਹਾਂ 'ਤੇ ਮਿੰਨਾ ਜਿਹਾ ਹਾਸਾ ਆਇਆ ਤੇ ਰਾਮਾ ਰੋਟੀ ਵਾਲਾ ਟਿਫਨ ਚੱਕ ਕੰਮ 'ਤੇ ਚਲਿਆ ਗਿਆ। ਮਗਰੋਂ ਛਿੰਦੀ ਕੰਮ ਧੰਦਾ ਨਿਬੇੜ ਕੇ ਬਰੋਟੇ ਹੇਠ ਬੈਠ ਗਈ। ਦੁਪਹਿਰੇ ਜਿਹੇ ਕੋਈ ਭਾਈ ਦਰੀਆਂ ਵੇਚਣ ਦਾ ਹੋਕਾ ਦੇ ਰਿਹਾ ਸੀ। ਛਿੰਦੀ ਕਿਆਂ ਤਿੰਨ ਚਾਰ ਗੁਆਂਢਣਾਂ ਨੇ ਭਾਈ ਨੂੰ ਰੋਕਿਆ ਤੇ ਸਿੱਧਾ ਛਿੰਦੀ ਦੇ ਬਰੋਟੇ ਹੇਠਾਂ ਬਹਾ ਲਿਆ। ਗੁਆਂਢਣਾਂ ਨੇ ਦਰੀਆਂ ਵੇਖੀਆਂ, ਨਵੇਂ ਨਮੂਨੇ ਬਹੁਤ ਸੋਹਣੀਆਂ ਦਰੀਆਂ ਵੇਖ ਛਿੰਦੀ ਦੇ ਮਨ ਵਿੱਚ ਆਇਆ ਕਿ ਇੱਕ ਜੋੜਾ ਮੈਂ ਵੀ ਲੈ ਲਵਾਂ, ਪਰ ਦੂਜੇ ਪਲ ਉਹ ਸੋਚਣ ਲੱਗੀ, ਘਰੇ ਤਾਂ ਵਿਉ ਖਾਣ ਨੂੰ ਨਹੀਂ ਪੈਸਾ, ਮੈਂ ਕਿੱਥੋਂ ਲੈ ਲਵਾਂਗੀ। ਗੁਆਂਢਣ ਮੂਰਤੀ ਨੇ ਦੋ ਜੋੜੇ ਦਰੀਆਂ ਦੇ ਭਾਅ ਕਰਕੇ ਲੈ ਲਏ। ਦੋਹਾਂ ਨੇ ਹੋਰ ਦਰੀਆਂ ਲੈ ਲਈਆਂ। ਛਿੰਦੀ ਨੂੰ ਉਹ ਪੁੱਛਣ ਲੱਗੀਆਂ, ਪਰ ਉਹਨੇ ਪੰਜ ਜਿਹਾ ਲਾਇਆ ਕਿ ਮੇਰੀ ਮਾਂ ਕੋਲ ਬਥੇਰੀਆਂ ਦਰੀਆਂ ਪਈਆਂ, ਮੈਂ ਕੀ ਕਰਨੀਆਂ। ਛਿੰਦੀ ਸੋਚ ਰਹੀ ਸੀ, ਸਭ ਪੈਸੇ ਦੀ ਖੇਡ ਆ, ਜੇ ਮੇਰੇ ਕੋਲ ਪੈਸੇ ਹੁੰਦੇ ਮੈਂ ਵੀ ਇੱਕ ਜੋੜਾ ਲੈ ਲੈਂਦੀ। ਛਿੰਦੀ ਨੂੰ ਸੋਚੀ ਪਈ ਵੇਖ ਮੂਰਤੀ ਬੋਲੀ, ਨੀ ਛਿੰਦੀਏ, ਘਰ ਵਾਲਿਆਂ ਦੇ ਪੈਸੇ ਨਾਲ ਸ਼ੌਂਕ ਨਹੀਂ ਪੂਰੇ ਹੁੰਦੇ। ਮੈਂ ਵੇਖ ਲਾ ਕਦੇ ਇੱਕ ਪੰਜੀ ਨਹੀਂ ਮੰਗੀ ਗੱਗੂ ਦੇ ਪਿਓ ਤੋਂ। ਛਿੰਦੀ: ਤੇ ਫਿਰ ਆਹ ਪੈਸੇ ਕਿੱਥੋਂ ਆਏ ਤੇਰੇ ਕੋਲ? ਮੂਰਤੀ: ਉਹ ਨੰਬਰਦਾਰਾਂ ਦਾ ਹੈਪੀ ਨਹੀਂ ਹੈਗਾ, ਉਹਦੇ ਨਾਲ ਯਾਰੀ ਲਾਈ ਆ, ਕਦੇ ਮੂੰਹ ਨਹੀਂ ਫਟਕਾਰਦਾ ਮੇਰਾ, ਉਹ ਜਿੰਨੇ ਪੈਸੇ ਮੰਗਾਂ ਓਨੇ ਦਿੰਦਾ।
ਛਿੰਦੀ: ਨਾ ਭੈਣੇ, ਪੈਸਿਆਂ ਦੀ ਖਾਤਰ ਆਪਦੀ ਇੱਜ਼ਤ ਕਿਉਂ ਲੁਹਾਉਣੀ? ਮੂਰਤੀ: ਘਰ ਵਾਲਿਆਂ ਨੂੰ ਵੀ ਤਾਂ ਇੱਜ਼ਤ ਦਿੱਤੀ ਆ, ਐਂ ਨਹੀਂ ਕੁਝ ਹੁੰਦਾ। ਕਿਹੜਾ ਕਿਸੇ ਨੂੰ ਪਤਾ ਲੱਗਦਾ। ਮੈਨੂੰ ਤਾਂ ਹੈਪੀ ਕਹਿੰਦਾ ਸੀ ਅਖੇ ਤੇਰੇ ਨਾਲ ਗੱਲ ਕਰਨ ਨੂੰ ਫਿਰਦਾ ਗੋਰਾ। ਜੇ ਹੈ ਤੇਰੀ ਕੋਈ ਵਿਚਾਰ ਤਾਂ ਕਰਾਵਾਂ ਤੇਰੀ ਗੱਲ, ਬਥੇਰੇ ਪੈਸੇ ਦਿਆ ਕਰੂ ਤੈਨੂੰ। ਫਿਰ ਤੂੰ ਮੇਰੇ ਵਾਂਗੂੰ ਨਿੱਤ ਬਦਲਵਾਂ ਲੀੜਾ ਕੱਪੜਾ ਪਾਇਆ ਕਰੇਂਗੀ। ਛਿੰਦੀ: ਨਾ ਨਾ ਭੈਣੇ, ਮੈਂ ਆਪਦੇ ਰੱਬ ਵਰਗੇ ਬੰਦੇ ਨੂੰ ਧੋਖਾ ਨਹੀਂ ਦੇ ਸਕਦੀ। ਮੂਰਤੀ: ਛਿੰਦੀਏ, ਸਭ ਪੈਸੇ ਦੀ ਖੇਡ ਆ, ਜੇ ਕੋਲੇ ਚਾਰ ਪੈਸੇ ਆ ਤਾਂ ਸਲਾਮਾਂ, ਨਹੀਂ ਕੋਈ ਢੂਹੀ ਨਹੀਂ ਮਾਰਦਾ ਅਗਲਾ। ਛਿੰਦੀ: ਇੱਜ਼ਤ ਲਹਾ ਕੇ ਲਏ ਪੈਸਿਆਂ ਨੂੰ ਕੀ ਕਰਨਾ ਮੂਰਤੀ, ਰੁੱਖੀ ਮਿੱਸੀ ਖਾ ਕੇ ਬੰਦਾ ਗੁਜ਼ਾਰਾ ਕਰ ਲਏ ਚੰਗਾ ਰਹਿੰਦਾ। ਮੂਰਤੀ: ਚੱਲ ਤੇਰੀ ਮਰਜ਼ੀ, ਮੈਂ ਚੱਲੀ। ਮੂਰਤੀ ਤਾਂ ਚਲੀ ਗਈ ਸੀ, ਪਰ ਛਿੰਦੀ ਨੂੰ ਸੋਚਣ ਲਈ ਮਜਬੂਰ ਕਰ ਗਈ ਕਿ ਜੇ ਮੈਂ ਗੋਰੇ ਨਾਲ ਗੱਲ ਕਰ ਲਈ ਫਿਰ ਮੈਂ ਵੀ ਇਹਨਾਂ ਵਾਂਗੂ ਟੌਰ ਕੱਢ ਕੇ ਰਿਹਾ ਕਰੂੰਗੀ। ਪਰ ਇਹੋ ਜਿਹੀ ਟੌਰ ਨੂੰ ਕੀ ਕਰੂੰਗੀ, ਆਪਦੇ ਬੰਦੇ ਨੂੰ ਛੱਡ ਬੇਗਾਨੇ ਬੰਦੇ ਨਾਲ? ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ। ਲੋਕਾਂ ਨੂੰ ਪਤਾ ਨਹੀਂ ਕੀ ਹੋ ਗਿਆ, ਕਿਹੜੇ ਪਾਸੇ ਚੱਲ ਪਈ ਦੁਨੀਆ। ਅੱਗੇ ਅਗਲਾ ਇਹੋ ਜਿਹੇ ਕੰਮਾਂ ਤੋਂ ਡਰਦਾ ਸੀ, ਪਰ ਅੱਜ ਕੱਲ੍ਹ ਸ਼ਰਮ ਹਯਾ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ। ਚੱਲ ਮਣਾ, ਜਵਾਕ ਸਕੂਲੋਂ ਆਉਣ ਵਾਲੇ ਆ, ਚਾਹ ਧਰਾਂ। ਚਾਹ ਧਰਦੀ ਛਿੰਦੀ ਇਹੀ ਸੋਚ ਸੋਚੀ ਜਾਵੇ ਕਿ ਜਿੱਥੇ ਆਪਦੇ ਬੰਦੇ ਨੇ ਖੜ੍ਹਨਾ ਉੱਥੇ ਬੇਗਾਨੇ ਭਲਾ ਕਿਵੇਂ ਖੜ੍ਹ ਜੂ। ਆਪਦਾ ਬੰਦਾ ਭਾਵੇਂ ਜਿਵੇਂ ਮਰਜ਼ੀ ਆ, ਉਹਦੇ ਵਰਗਾ ਨਹੀਂ ਕੋਈ ਬਣ ਸਕਦਾ। ਘੱਟ ਖਾ ਲਵੋ, ਪਰ ਪੈਸਿਆਂ ਪਿੱਛੇ ਆਪਦੇ ਆਪ ਨੂੰ ਧੋਖਾ ਨਾ ਦਿਓ। ਚੰਗੇ ਮਾੜੇ ਦਿਨ ਆਉਂਦੇ ਜਾਂਦੇ ਰਹਿੰਦੇ ਆ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਚਾਹ ਧਰੀ ਹੋਈ ਸੀ ਕਿ ਇੰਨੇ ਨੂੰ ਰਾਮਾ ਵੀ ਆ ਗਿਆ। ਰਾਮੇ ਨੂੰ ਵੇਖ ਕੇ ਛਿੰਦੀ ਬੋਲੀ, ਅੱਜ ਕਿਵੇਂ ਸੁਨੇਹਾ ਆ ਗਿਆ? ਰਾਮਾ: ਬਸ ਕੁਝ ਨਹੀਂ, ਉਹ ਤਾਂ ਜਿਨ੍ਹਾਂ ਦੇ ਘਰੇ ਮੈਂ ਕੰਮ ਕਰਦਾ ਉਹਨਾਂ ਦੇ ਰੌਲਾ ਜਿਹਾ ਪੈ ਗਿਆ ਸੀ ਛੋਟੀ ਜਿਹੀ ਗੱਲ ਦਾ। ਮਕਾਨ ਮਾਲਕ ਕਹਿੰਦਾ ਕੱਲ੍ਹ ਨੂੰ ਸ਼ੁਰੂ ਕਰ ਦਿਓ ਕੰਮ, ਤਾਂ ਹੀ ਅਸੀਂ ਤਿੰਨੇ ਹੀ ਆ ਗਏ। ਛਿੰਦੀ: ਲੈ, ਇਹੋ ਜਿਹਾ ਕੀ ਹੋ ਗਿਆ ਸੀ? ਰਾਮਾ: ਹੁਣ ਤੈਨੂੰ ਕੀ ਦੱਸਾਂ, ਆਹ ਆਪਣੀ ਗੁਆਂਢਣ ਆ ਜਿਹੜੀ ਮੂਰਤੀ, ਇਹ ਕਿਤੇ ਹੈਪੀ ਕੀ ਮੋਟਰ 'ਤੇ ਗਈ ਸੀ। ਹੈਪੀ ਦੀ ਬਹੂ ਨੂੰ ਪਤਾ ਨਹੀਂ ਕਿੱਥੋਂ ਕੰਸੋ ਪੈ ਗਈ, ਉਹ ਤਾਂ ਸਿੱਧਾ ਮੋਟਰ 'ਤੇ ਜਾ ਵੜੀ ਤੇ ਮੂਰਤੀ ਦਾ ਇਹੋ ਜਿਹਾ ਹਾਲ ਕਰਿਆ, ਫਿਰ ਵੇਖ ਲਾ ਹੁਣ ਸਾਰੇ ਪਿੰਡ 'ਚ ਬੇਇੱਜ਼ਤੀ ਹੋ ਗਈ, ਕੀ ਕਰੂ ਅਗਲਾ? ਛਿੰਦੀ: ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਅੱਜ ਦੁਪਹਿਰੇ ਤਾਂ ਦਰੀਆਂ ਖਰੀਦਦੀ ਸੀ, ਮੈਨੂੰ ਆਪਦੇ ਪੈਸੇ ਵਿਖਾਉਂਦੀ ਸੀ, ਪਰ ਇਹੋ ਜਿਹੇ ਪੈਸਿਆਂ ਦਾ ਕਾਹਦਾ ਮਾਣ? ਛਿੰਦੀਏ, ਪੈਸਾ ਕਮਾਇਆ ਜਾ ਸਕਦਾ ਹੱਥੀਂ ਕਿਰਤ ਕਰਕੇ, ਪਰ ਇੱਜ਼ਤ ਗੁਆਚੀ ਮੁੜ ਵਾਪਸ ਨਹੀਂ ਆਉਂਦੀ। ਧੰਨਵਾਦ ਜੀ।